ਸਤਿ ਸ੍ਰੀ ਅਕਾਲ ਜੀ, ਮੈਂ ਹਰਦੀਪ ਸਿੰਘ। ਤੁਹਾਨੂੰ ਅੱਜ ਦੀ ਵੀਡੀਓ ਦਿਖਾਉਣ ਜਾ ਰਹੇ ਹਾਂ Jhunir ਪਿੰਡ ਦੇ ਵਿੱਚੋਂ। ਆਪਣਾ ਭਾਈ ਆ ਮੰਗਾ, ਕੱਬੱਡੀ ਖਿਡਾਰੀ ਆ, ਅਵਤਾਰ ਸਿੰਘ ਮੰਗਾ, ਬਹੁਤ ਵਧੀਆ ਕੱਬੱਡੀ ਖਿਡਾਰੀ ਆ। ਇਹਨਾਂ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਰਹਿਤ ਰੱਖਣ ਲਈ ਕੈਂਪ ਲਗਾਇਆ ਜਾ ਰਿਹਾ Jhunir ਵਿਖੇ। ਸੋ ਜਿੱਥੇ ਪੰਜਾਬ ਦੀ ਨੌਜਵਾਨੀ ਨਸ਼ਿਆਂ 'ਚ ਬਰਬਾਦ ਹੋ ਰਹੀ ਆ, ਇਹਨਾਂ ਨੇ ਬਚਾਉਣ ਲਈ ਬੜਾ ਵਧੀਆ ਉਪਰਾਲਾ ਕੀਤਾ। ਆਪਣੇ ਟਾਈਮ 'ਚੋਂ ਟਾਈਮ ਕੱਢ ਕੇ ਇਹਨਾਂ ਲਈ ਟਾਈਮ ਰੱਖਿਆ ਹੋਇਆ ਹਨਾ। ਬਾਬਾ ਪ੍ਰੇਮਦਾਸ ਜੀ ਦਾ ਗਰਾਊਂਡ ਆ, ਜਿੱਥੇ ਇਹ ਮਿਹਨਤ ਕਰਾਈ ਜਾਂਦੀ ਹੈ ਨਾ। ਕਾਫੀ ਨੌਜਵਾਨ ਨੇ ਜਿਹੜੇ ਇੱਥੇ ਮਿਹਨਤ ਕਰਨ ਆਉਂਦੇ ਆ, ਸਵੇਰ ਸ਼ਾਮ ਦੋਨੇ ਟਾਈਮ ਰੱਖੇ ਹੋਏ ਨੇ। ਤੇ ਕੈਂਪ ਦਾ ਜਿਹੜਾ ਸਮਾਂ ਗਾ, ਕੀ ਕੀ ਇਹਦੇ, ਆਪਣਾ ਭਰਾ ਮੰਗਾ ਖੜਾ, ਆਪਾਂ ਇਹਨਾਂ ਨਾਲ ਗੱਲ ਕਰਦੇ ਆ ਕਦੋਂ ਕੈਂਪ ਸਟਾਰਟ ਕੀਤਾਗਾ ਤੇ ਕੀ ਕੀ ਰੂਲ ਬਣਾ ਰੱਖੇ ਆ, ਕਿੰਨੇ ਕ ਮਤਲਬ ਨੌਜਵਾਨ ਇਹਨਾਂ ਲਵੇ ਪਹੁੰਚਦੇ ਨੇ। ਕੀ ਹਾਲ ਆ ਭਰਾ ਮੰਗਾ ਜੀ?
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਅਸੀਂ ਤੁਹਾਡੇ ਲਵੇ ਪਹੁੰਚੇ ਹਾਂ, ਅਸੀਂ ਇਹ ਪੁੱਛਣ ਆਏ ਆ ਵੀ ਬੜਾ ਵਧੀਆ ਉਪਰਾਲਾ ਕਰ ਰਹੇ ਹੋ, ਜਿੱਥੇ ਪੰਜਾਬ ਦੀ ਨੌਜਵਾਨ ਜਿਹੜੀ ਆਪਾਂ ਕਹਿ ਦਈਏ ਵੀ ਹੁਣ ਨੌਜਵਾਨੀ ਆ ਆਪਣੀ, ਉਹ ਨਸ਼ਿਆਂ 'ਚ ਆ ਹਨਾ।
ਹਾਂਜੀ।
ਵੀ ਤੁਸੀਂ ਬਹੁਤ ਵਧੀਆ ਆਪਦੇ ਟਾਈਮ ਚੋਂ ਟਾਈਮ ਕੱਢ ਕੇ ਹਨਾ, ਤੇ ਇਹਨਾਂ ਨੂੰ ਇੱਕ ਚੰਗੇ ਰਾਹ ਤੇ ਲਾ ਰਹੇ ਹੋ ਹਨਾ।
ਬਿਲਕੁਲ।
ਤੇ ਇਹ ਕੈਂਪ ਕਦੋਂ ਸਟਾਰਟ ਕੀਤਾ ਤੁਸੀਂ, ਕੀ ਕੀ ਰੂਲ ਕਰ ਰੱਖੇ ਇੱਥੇ ਤੁਸੀਂ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਵੀਰੇ ਇਹ ਕੈਂਪ ਆ ਜਿਹੜਾ 1 ਜੂਨ ਤੋਂ ਸਟਾਰਟ ਕੀਤਾ ਸੀ।
ਅੱਛਾ ਬਈ।
ਇਹਦੇ ਵਿੱਚ ਅਸੀਂ ਪਤਾ ਕੀ ਰੱਖਿਆ ਸੀ ਟਾਰਗੇਟ, ਕਿਉਂਕਿ ਜੂਨ ਦੀਆਂ ਛੁੱਟੀਆਂ ਹੋ ਜਾਂਦੀਆਂ ਤਕਰੀਬਨ।
ਜੂਨ ਦੀਆਂ ਛੁੱਟੀਆਂ, ਠੀਕ ਹੈ।
ਸਾਰੇ ਬੱਚੇ ਫ੍ਰੀ ਸੀਗੇ। ਆਪਾਂ ਸੋਚਿਆ ਯਾਰ ਉਹਨਾਂ ਨੂੰ ਫ੍ਰੀ, ਉਹ ਜ਼ਿਆਦਾਤਰ ਫੋਨ ਦੇ ਵਿੱਚ, ਹਾਂ, ਜਾਂ ਫੋਨ ਦੇ ਵਿੱਚ ਜਾਂ ਹੋਰ ਕੰਮਾਂ ਦੇ ਵਿੱਚ, ਥੋੜੇ ਗਲਤ ਕੰਮਾਂ ਦੇ ਵਿੱਚ ਚਲੇ ਜਾਂਦੇ ਨੇ ਹਨਾ।
ਉਹਨਾਂ ਦੇ ਹਨਾ। ਸਹੀ ਹੈ।
ਉੱਥੋਂ ਆਪਣੇ ਦਿਮਾਗ ਦੇ ਵਿੱਚ ਆਈ ਵੀ ਆਪਾਂ ਇੱਕ ਕੱਬੱਡੀ ਪਲੇਅਰ ਆ ਯਾਰ, ਕਿਉਂ ਨਾ ਆਪਾਂ ਜਿੰਨੀ ਕੁ ਆਪਾਂ ਨੂੰ ਪਰਮਾਤਮਾ ਨੇ ਹੁਨਰ ਦਿੱਤਾ, ਆਪਾਂ ਇਹਨਾਂ ਦੇ ਰਾਹੀਂ ਆਪਾਂ ਇਹਨਾਂ ਨੂੰ ਦੱਸੀਏ ਹਨਾ, ਤੇ ਕੀ ਪਤਾ ਹੋਰ ਕੋਈ ਤਕੜਾ ਪਲੇਅਰ ਹੋ ਜੇ। ਇਸ ਲਈ ਉਹਦੇ ਵਿੱਚ ਆਪਣੇ ਨਾਲ ਕੁਝ ਤਾਂ ਪ੍ਰੋਫੈਸ਼ਨਲ ਪਲੇਅਰ ਆ ਜੁੜ ਗਏ।
ਅੱਛਾ ਜੀ।
ਤੇ ਕੁਝ ਪਿੰਡ ਦੇ ਫਿਟਨੈਸ ਲਈ ਹੋਏ। ਸਾਡੇ ਕੋਲ 45 ਦੇ ਕਰੀਬ ਬੱਚੇ ਆ ਜਾਂਦੇ ਸੀਗੇ ਸ਼ਾਮ ਦੇ।
45।
ਠੀਕ ਆ। ਅਸੀਂ ਇਹਦੇ ਵਿੱਚ ਫਿਰ ਇਹਨਾਂ ਦੀ ਮੰਨ ਕੇ ਜਿਹੜੇ ਪਲੇਅਰ ਪ੍ਰੋਫੈਸ਼ਨਲ ਖੇਡਣਾ ਚਾਹੁੰਦੇ ਆ, ਉਹਨਾਂ ਲਈ ਸਾਡੇ ਕੋਲ 21 ਜਣੇ ਨੇ, 22 ਜਣੇ।
ਅੱਛਾ।
ਜਿਹੜੀ ਕਿ ਟੀਮ ਬਣਦੀ ਹੈਗੀ, ਉਹਨਾਂ ਚੋਂ ਦੋ ਟੀਮਾਂ ਬਣਦੀਆਂ ਨੇ। ਉਹਨਾਂ ਦਾ ਅਸੀਂ ਡੇਰੇ ਦੇ ਵਿੱਚ ਕੈਂਪ ਰਖਾਇਆ ਹੋਇਆ ਬਕਾਇਦਾ। ਉਹਦੇ ਰੂਲ ਕਾਨੂੰਨ ਇਹ ਨੇਗੇ ਕਿ ਸਭ ਤੋਂ ਪਹਿਲਾਂ ਤਾਂ 5 ਵਜੇ ਮਾਰਨਿੰਗ ਟਾਈਮ ਇਹਨਾਂ ਨੂੰ ਮੰਨ ਕੇ ਚੱਲ ਪ੍ਰੈਕਟਿਸ ਹੁੰਦੀ ਹੈਗੀ, ਜਿਹਦੇ ਵਿੱਚ ਕ੍ਰਾਸ ਕੰਟਰੀ ਹੁੰਦੀ ਆ ਤੇ ਲੈਗ ਵਗੈਰਾ ਹੋਰ ਕਟਿੰਗ ਕੱਟ ਕੁੱਟ ਵਗੈਰਾ ਜਿਹੜੇ ਵੀ ਆਉਂਦੇ ਨੇ ਹਨਾ, ਉਹ ਅਸੀਂ ਕਰਵਾਉਣੇ ਆ। ਤੇ ਸ਼ਾਮ ਨੂੰ ਈਵਨਿੰਗ ਟਾਈਮ ਯਾਨੀ ਕਿ 6 ਵਜੇ ਹਲਕੀ ਪ੍ਰੈਕਟਿਸ ਰੋਕ ਕੇ 1.5 ਘੰਟਾ ਇਹਨਾਂ ਨੂੰ ਖੜਾਉਣਾ, ਉਹਦੇ ਵਿੱਚ ਬਰੀਕੀਆਂ ਵੀ ਦੱਸਣੀਆਂ ਇਹਨਾਂ ਨੂੰ ਹਨਾ ਵੀ ਕੀ ਕੀ ਹੁੰਦਾਗਾ। ਜਿਹਦੇ ਵਿੱਚ ਬਹੁਤ ਪਲੇਅਰ ਬਹੁਤ ਨਿਖਰ ਕੇ ਆ ਰਹੇ ਨੇਗੇ।
ਤੇ ਜਿਹੜਾ ਕੋਈ ਡਾਈਟ ਵਗੈਰਾ ਦਾ ਕਿਵੇਂ ਚੱਲ ਰਿਹਾ ਫਿਰ ਇੱਥੋਂ, ਕਿਵੇਂ ਉਹਦਾ ਖਰਚਾ ਵਰਚਾ ਚਲਾ ਰਹੇ ਹੋ ਤੁਸੀਂ ਇੱਥੋਂ?
ਡਾਈਟ ਦਾ ਮੈਂ ਤੁਹਾਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹਣਾ ਵੀ ਡਾਈਟ ਦਾ ਸਾਨੂੰ ਨਾ ਪਤਾ ਕੀ ਆ, ਬੱਚੇ ਸਾਰੇ ਤਕਰੀਬਨ ਹੀ ਗਰੀਬ ਘਰਾਂ ਦੇ ਨੇ।
ਗਰੀਬ ਘਰਾਂ ਦੇ ਆ, ਠੀਕ ਹੈ।
ਇਹਨਾਂ ਕੋਲੇ ਫਾਈਨੈਂਸ਼ੀਅਲੀ ਐਡੀ ਵੱਡੀ ਕੋਈ ਗੱਲਬਾਤ ਹੈ ਨਹੀਂਗੀ। ਇਹਨਾਂ ਤੋਂ ਪਤਾ ਅਸੀਂ ਕੀ ਕੀਤਾ, ਆਪਣੀ ਕੋਈ ਕੋਚਿੰਗ ਦੀ ਕੋਈ ਫੀਸ ਨਹੀਂ, ਕੋਈ ਕੁਛ ਨਹੀਂਗਾ।
ਠੀਕ ਹੈ।
ਠੀਕ ਆ, ਇਹਨਾਂ ਤੋਂ ਆਪਾਂ ਇਹਨਾਂ ਦੀ ਡਾਈਟ ਦੇ ਹੀ ਪੈਸੇ ਇਹਨਾਂ ਤੋਂ ਕਰਵਾਏ ਨੇ ਵੀ ਯਾਰ ਤੁਸੀਂ ਆਪਦੇ ਅਕੋਰਡਿੰਗ 1000 ਰੁਪਇਆ ਪਾਓ, ਤੁਹਾਨੂੰ ਜੇ ਤੁਸੀਂ 5000 ਇਕੱਠਾ ਹੁੰਦਾ ਸੀ, ਤੁਹਾਨੂੰ 10,000 ਦੀ ਡਾਈਟ ਦੇਵਾਂਗੇ।
ਹਾਂ, ਸਹੀ ਹੈ।
ਠੀਕ ਆ।
ਚਲੋ ਇਕੱਠੇ ਪੈਸਿਆਂ ਦਾ।
ਹਾਂ, ਇਕੱਠੇ ਪੈਸਿਆਂ ਦੀ ਡਾਈਟ ਹੁੰਦੀ ਹੈ। ਇਹਨਾਂ ਦੀ ਇਸੇ ਲੋਟ ਡਾਈਟ ਰੱਖੀ ਹੋਈ ਹੈ। ਡਾਈਟ ਦੇ ਵਿੱਚ ਬਹੁਤ ਵਧੀਆ ਡਾਈਟ ਮਿਲਦੀ ਹੈ, ਜਿਹੜੀ ਕਿ ਆਮ ਬਾਹਲੇ ਤਗੜੇ ਮਤਲਬ ਕਿ ਉਹਨਾਂ ਕੈਂਪਾਂ ਦੇ ਵਿੱਚ ਵੀ ਨਹੀਂ ਮਿਲਦੀ। ਇਹਨਾਂ ਨੂੰ ਮਾਰਨਿੰਗ ਟਾਈਮ ਬਦਾਮਾਂ ਦਾ ਰਗੜਾ ਮਿਲਦਾਗਾ। ਸਭ ਤੋਂ ਪਹਿਲਾਂ ਆਵਲਾ ਮਿਲਦਾਗਾ, ਮੁਰੱਬਾ, ਇਹਨਾਂ ਨੂੰ ਮੁਰੱਬਾ ਦਿੱਤਾ ਜਾਂਦਾ, ਆਵਲਾ, ਆਪਣਾ ਰਗੜਾ ਪਿਲਾਇਆ ਜਾਂਦਾ ਗਾ। ਉਸ ਤੋਂ ਬਾਅਦ ਦੁਪਹਿਰ ਦੇ ਟਾਈਮ ਵਿੱਚ ਇਹਨਾਂ ਨੂੰ ਦਲੀਆ ਧਰਿਆ ਜਾਂਦਾ ਗਾ। ਦਲੀਏ ਦੇ ਨਾਲ ਆਪਣੇ ਕੇਲੇ ਦਿੱਤੇ ਜਾਂਦੇ ਨੇ। ਕੇਲਿਆਂ ਦੇ ਨਾਲ ਮੰਨ ਕੇ ਚੱਲ ਇਹਨਾਂ ਦੀ ਪ੍ਰੋਫੈਸ਼ਨਲ ਮਾੜੀ ਡਾਈਟ ਬਣਾਈ ਹੈ। ਬਾਕੀ ਘਰੇ ਜਾ ਕੇ ਜਿਹੜੇ ਪਿੰਡ ਦੇ ਨੇ, ਉਹ ਘਰੇ ਜਾ ਕੇ ਡਾਈਟ ਲੈ ਕੇ ਫਿਰ ਵਾਪਸ ਆ ਜਾਂਦੇ ਨੇ।
ਠੀਕ ਹੈ।
ਤੇ ਫਿਰ ਉੱਥੋਂ ਸਟਾਰਟਿੰਗ ਹੋ ਜਾਂਦੀ ਆ। ਯਾਨੀ ਕਿ ਇਹਨਾਂ ਦੀ ਮਦਦ, ਪਿੰਡ ਸਾਡਾ ਬਹੁਤ ਵੱਡਾ ਗਾ। ਠੀਕ ਆ।
ਪਿੰਡ ਚੋਂ ਮਦਦ ਹੋ ਰਹੀ ਹੈ ਕਿ ਕਿਸੇ ਨੇ ਹਾਲੇ ਤੱਕ ਕਰੀ ਨਹੀਂ ਕੋਈ?
ਪਿੰਡ ਚੋਂ ਹਲੇ ਤੱਕ ਅਸੀਂ ਕਾਫੀ ਵੀਡੀਓ ਪਾਈਆਂ, ਆਪਾਂ ਐ ਕਿਸੇ ਮੂਹਰੇ ਖੈਰਾਤ ਨਹੀਂ ਪਾਉਂਦੇ, ਬਟ ਉਹਨਾਂ ਨੂੰ ਦੇਖਣਾ ਚਾਹੀਦਾ ਵੀ ਯਾਰ ਸਾਡੇ ਪਿੰਡ ਦੇ ਨੌਜਵਾਨ ਆ ਨਾ ਖੇਡਦੇ ਨੇ, ਕੀ ਹੋ ਸਕੇ ਕੋਈ ਮਾੜਾ ਮੋਟਾ ਕੋਈ ਖੜਾ ਹੋ ਕੇ ਐਂ ਕਹਦੇ ਯਾਰ ਵੀ ਇਹਨਾਂ ਨੂੰ ਕਾਸ ਚੀਜ਼ ਦੀ ਲੋੜ ਆ।
ਹਾਂ, ਠੀਕ ਹੈ, ਠੀਕ ਹੈ। ਚਾਹੀਦਾ ਵੀ ਇਸ ਤਰ੍ਹਾਂ ਦਾ ਨਾ।
ਹਾਂ,
ਦੋਸਤੋ, ਪਿੰਡ ਐਡਾ ਵੱਡਾ ਹਨਾ, ਤਾਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਵੀ ਇਹ ਵੀ ਚਾਹੁੰਦੇ ਆ ਵੀ ਜਿਹੜੇ ਦੇਖ ਰਹੇ ਆ, ਇਹੋ ਜਿਹੇ ਖਿਡਾਰੀਆਂ ਨੂੰ, ਇਹੋ ਜਿਹੇ ਨੌਜਵਾਨਾਂ ਨੂੰ ਸਹਿਯੋਗ ਦਿਓ ਜਿਹੜੇ ਕਿ ਸਰੀਰ ਨੂੰ ਸੰਭਾਲ ਰਹੇ ਆ, ਨਸ਼ੇ ਤੋਂ ਬਚੇ ਹੋਏ ਨੇ ਹਨਾ। ਤਾਂ ਅਸੀਂ ਵੀ ਗੁਜ਼ਾਰਿਸ਼ ਕਰਦੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਿ ਇਹਨਾਂ ਦੀ ਮਦਦ ਕਰੋ, ਡਾਈਟ ਦੀ ਲੋੜ ਆ ਇਹਨੂੰ, ਜਿਹੜੀ ਚੀਜ਼ ਦੀ ਲੋੜ ਆ ਹਨਾ, ਤਾਂ ਇੱਕ ਵਾਰ ਸੰਪਰਕ ਕਰੋ। ਆਪਾਂ ਆਪਣੇ ਭਰਾ ਮੰਗਾ ਦਾ ਨੰਬਰ ਵੀ ਦੇਵਾਂਗੇ ਆਪਾਂ ਮੰਗੇ ਦਾ, ਤੇ ਇਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਿਓ ਤੁਸੀਂ। ਤੇ ਹੋਰ ਹੋਰ ਤੁਹਾਨੂੰ ਕੀ ਦਿੱਕਤ ਆ ਰਹੀਆਂ ਹੁਣ ਇੱਥੇ ਕੋਈ?
ਹੁਣ ਸਾਨੂੰ ਵੈਸੇ ਇਹਨਾਂ ਨੂੰ ਦਿੱਕਤ ਤਾਂ ਹੋਰ ਤਾਂ ਕੋਈ ਨਹੀਂ, ਇਹਨਾਂ ਨੂੰ ਥੋੜੀ ਡਾਈਟ ਦੀ ਦਿੱਕਤ ਆ, ਇਹਨਾਂ ਦੀ ਖੇਡਣ ਦੀ ਦਿੱਕਤ ਨਹੀਂ ਕੋਈ ਹਨਾ। ਪਾਣੀ ਦਾ ਪ੍ਰਬੰਧ ਆ ਇੱਥੇ ਸਾਰਾ, ਨਹਾਉਣ ਦਾ ਡੇਰੇ ਵਿੱਚ ਬਾਬਾ ਪ੍ਰੇਮਦਾਸ ਜੀ ਦੇ ਹਨਾ, ਤੇ ਬਾਬਾ ਜੀ ਨਾਲ ਸਾਡੇ ਜੁੜੇ ਹੋਏ ਨੇ, ਇਹ ਬੱਚਿਆਂ ਦੀ ਬਹੁਤ ਸਪੋਰਟ ਕਰਦੇ ਨੇ। ਸਾਨੂੰ ਇੱਥੇ ਹੋਰ ਕੋਈ ਕਮੀ ਨਹੀਂ, ਬਟ ਸਾਨੂੰ ਇਹੀ ਕਮੀ ਮਹਿਸੂਸ ਹੁੰਦੀ ਆ ਵੀ ਯਾਰ ਸਾਡਾ ਪਿੰਡ ਇੰਨਾ ਗਾ ਵੀ ਪਲੇਅਰਾਂ ਲਈ ਹਾਂ ਦਾ ਨਾਰਾ ਨਹੀਂ ਮਾਰ ਸਕਿਆ। ਇੱਥੇ ਬੱਚਿਆਂ ਨੂੰ ਹੋ ਗਏ ਇੰਨੇ ਦਿਨ ਹਨਾ, ਕੋਈ ਇੱਕ ਵੀ ਕੋਈ ਆਉਂਦੇ ਨੇ ਭਰਾ ਸਾਨੂੰ ਕੇਲੇ ਵਗੈਰਾ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕਈ ਪਲੇਅਰ ਹਾਂ ਜਿਹੜੇ ਆਉਂਦੇ ਨੇ, ਅਸੀਂ ਉਹਨਾਂ ਦਾ ਬਹੁਤ thank you ਕਰਦੇ ਹਾਂ।
ਹਾਂ, ਜਿਹੜੇ ਆਈ ਜਾਂਦੇ ਨੇ, ਪਹੁੰਚਦੇ ਨੇ, ਚਲੋ।
ਉਹ ਸਾਨੂੰ ਆ ਕੇ ਕਹਿੰਦੇ ਵੀ ਇਹਨਾਂ ਨੂੰ ਕੀ ਚਾਹੀਦਾ, ਕੇਲੇ ਵਗੈਰਾ ਖੇਡਣ ਤੋਂ ਬਾਅਦ ਇਹਨਾਂ ਦੇ ਰੋਜ਼ ਬੈਸਟ ਨਿਕਲਦੇ ਨੇ, ਬੈਸਟ ਰੇਡਰ, ਬੈਸਟ ਜਾਫੀ।
ਹੂੰ ਹੂੰ ਅੱਛਾ, ਠੀਕ ਆ। ਹਾਂ, ਉਹਨਾਂ ਲਈ ਸਪੈਸ਼ਲ ਤੁਸੀਂ ਉਹ ਕਰਦੇ ਹੋ ਕੋਈ?
ਹਾਂ, ਸਪੈਸ਼ਲ ਅਸੀਂ ਆਫਰ ਦਿੰਦੇ ਹਾਂ ਉਹਨੂੰ, ਕੇਲੇ ਦੇ ਦਰਜਣਾ ਹੋ ਗਈਆਂ ਨਾ, ਵਧੀਆ ਤਰੀਕੇ ਨਾਲ ਇਹਨਾਂ ਦਾ ਮੈਚ ਲਵਾਉਣੇ ਆ।
ਓਕੇ ਓਕੇ, ਠੀਕ।
ਐ ਨਹੀਂ, ਇੱਕ ਤੁਹਾਨੂੰ ਹੋਰ ਗੱਲ ਦੱਸਣਾ ਚਾਹੁੰਦਾ, ਸਾਡੇ ਕੈਂਪ ਦੇ ਵਿੱਚ ਬੰਦੇ ਚਿੱਟਾ ਲਾ ਕੇ ਵਾਪਸੀ ਕੀਤੀ ਹੋਈ ਆ।
ਅੱਛਾ ਜੀ, ਵੀ ਚਲੋ ਜੇ ਕੋਈ ਬੰਦਾ ਬਰਬਾਦੀ ਕੰਨੀ ਹੋਇਆ ਸੀ, ਅੱਜ ਨਹੀਂ ਹੋ ਰਿਹਾ ਹੈਗਾ ਉਹ।
ਹਾਂ, ਹੋਇਆ ਸੀ ਉਹ ਗਲਤ ਕੰਮ ਦੇ ਵਿੱਚ, ਉਹਨੇ ਇੰਨਾ ਫੀਲ ਕੀਤਾ, ਉਹ ਬੰਦਾ ਇੱਕ ਦਿਨ ਬੈਸਟ ਨਿਕਲਿਆ, ਦੋ ਦਿਨ ਬੈਸਟ ਨਿਕਲਿਆ, ਦੋ ਦਿਨ ਬੈਸਟ ਨਿਕਲਿਆ ਉਹ।
ਅੱਛਾ ਅੱਛਾ ਜੀ, ਠੀਕ ਹੈ।
ਹੋਰ ਪਲੇਅਰ ਵੀ ਨੇ ਆਪਣੇ ਕੋਲੇ ਜਿਹੜੇ ਬਹੁਤ ਤਕੜੇ ਖੇਡਦੇ ਨੇ, ਉਹ ਦਲਦਲ ਚੋਂ ਬਾਹਰ ਆ ਗਏ। ਆਪਾਂ ਕਹਿੰਦੇ ਆ ਯਾਰ ਬਹੁਤ ਵਧੀਆ ਗੱਲ ਆ ਗਈ, ਠੀਕ ਹੈ। ਉਹ ਕਹਿੰਦੇ ਬਾਈ ਪੂਰਾ ਗੱਲਬਾਤ ਆ ਗਈ, ਹੁਣ ਅਸੀਂ ਇਹ ਕੰਮ ਛੱਡ ਚੁੱਕੇ, ਸਾਨੂੰ ਪੂਰਾ ਨਜ਼ਾਰਾ ਆਉਂਦਾ ਜੀ ਬੈਸਟ ਕੱਢਦੇ ਹੋ, ਸਾਡਾ ਨਾਂ ਲੈਂਦੇ ਹੋ ਫਲਾਨਾ ਬੈਸਟ ਆ ਹਨਾ।
ਹਾਂ, ਬਹੁਤ ਬਹੁਤ ਵਧੀਆ ਗੱਲ ਹੈ।
ਤੇ ਬਾਬਾ ਜੀ ਉਹਨਾਂ ਨੂੰ ਦਰਜਣਾ ਵੰਡਦੇ ਨੇ ਕੇਲੇ ਨੂੰ, ਉਹਨੂੰ ਆਟੋਮੈਟਿਕ ਅੰਦਰੋਂ ਉਹ ਫੀਲ ਹੋ ਗਿਆ ਵੀ ਹੌਸਲਾ ਹੋਣ ਲੱਗ ਗਿਆ।
ਹਾਂ, ਹੌਸਲਾ ਹੁੰਦਾ ਇਹ ਚੀਜ਼ ਆਪਾਂ ਨੂੰ ਹਨਾ, ਵੀ ਕੌਨਫੀਡੈਂਸ ਹੁੰਦਾ ਬੰਦੇ 'ਚ ਨਾ।
ਤਾਂ ਹਾਂ, ਇਸ ਲਈ ਇਸੇ ਹਾਂਜੀ ਬੋਲ।
ਤੇ ਕੁਛ ਇਹ ਦੱਸੋ ਆਪਾਂ ਵੀ ਜੇ ਕੋਈ ਮਦਦ ਕੀ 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 ਮੰਗਦੇ ਹੋ ਤੁਸੀਂ, ਮਤਲਬ ਤਾਂ ਵੀ ਉਹ ਪਤਾ ਲੱਗੇ ਆਪਣੇ ਚੈਨਲ ਦੇ ਰਾਹੀਂ।
ਅਸੀਂ ਬਸ ਇਹਨਾਂ ਦੇ ਹੋਰ ਤਾਂ ਕੁਝ ਨਹੀਂ, ਤਕਰੀਬਨ ਤੁਸੀਂ ਇੱਕ ਤਾਂ ਪਲੇਅਰਾਂ ਦੀ ਪਿੰਡ ਵਾਲੇ ਸਪੋਰਟ ਕਰਿਆ ਕਰੋ, ਐ ਨਹੀਂ ਹੈਗਾ ਵੀ ਹਨਾ ਵੀ ਯਾਰ ਸਾਨੂੰ ਹੀ ਸਪੋਰਟ ਕਰੋ, ਪਲੇਅਰ ਕੋਈ ਵੀ ਹੋਵੇ, ਹਾਂ ਪਲੇਅਰ ਸਾਂਝਾ ਹੁੰਦਾ, ਠੀਕ ਆ।
ਹਾਂ, ਆਪਣੇ ਤਾਂ ਸਾਂਝਾ ਹੁੰਦਾ ਆਪਣੇ ਪਿੰਡ ਦਾ ਹੈਗਾ।
ਇੱਕ ਉਹਨਾਂ ਲਈ ਵੱਧ ਤੋਂ ਵੱਧ ਹਾਂ ਦਾ ਨਾਰਾ ਜ਼ਰੂਰ ਮਾਰਿਆ ਕਰੋ ਵੀ ਤੁਹਾਨੂੰ ਕਿਸ ਚੀਜ਼ ਦੀ ਲੋੜ ਆ ਯਾਰ, ਜੇ ਤੁਸੀਂ ਜੁੜੇ ਹੋਏ ਹੋ ਹਨਾ, ਇੰਨਾ ਕੁ ਸਾਨੂੰ ਹਾਂ ਦਾ ਨਾਰਾ ਮਾਰ ਦਿਆ ਕਰੋ। ਹੋ ਸਕੇ ਇਹਨਾਂ ਨੂੰ ਡਾਈਟ ਦੇ ਵਿੱਚ ਕੋਈ ਮੁਰੱਬਾ ਲਿਆਉਂਦਾ, ਕੋਈ ਦੁੱਧ ਲਵਾ ਦੇ ਹਨਾ, ਕੋਈ ਇਦਾਂ ਦਾ, ਤਾਂ ਕਿ ਮਹੀਨੇ ਦੇ ਵਿੱਚ ਵਧੀਆ, ਨਾਲੇ ਤਾਂ ਪਿੰਡ ਦਾ ਨਾਂ ਹੀ ਹੁੰਦਾ, ਜਿੱਥੇ ਕਿਤੇ ਜਾਂਦੇ ਆਉਂਦਾ ਤਾਂ ਝੁਨੀਰ ਦਾ ਨਾਂ ਹੀ ਹੈ ਬਕਾਇਦਾ ਹਨਾ, ਸਾਰੇ ਪਿੰਡ ਦਾ ਨਾਂ ਵੱਜਦਾ, ਉਹ ਫਲਾਣੇ ਝੁਨੀਰ ਦਾ ਪਲੇਅਰ ਆ, ਠੀਕ ਆ, ਉਹ ਸਾਰਾ ਪਿੰਡ ਆ ਜਾਂਦਾ, ਨਗਰ ਖੇੜਾ ਆ ਜਾਂਦਾ ਉਹ 'ਚ ਝੁਨੀਰ ਦੇ ਵਿੱਚ।
ਹਾਂ, ਪਿੰਡ ਦਾ ਸਹੀ ਹੈ।
ਤਾਂ ਕਰਕੇ ਤੁਸੀਂ ਇੰਨੀ ਕੁ ਤਾਂ ਬੇਨਤੀ ਸਾਡੀ ਕਬੂਲ ਕਰੋ ਵੀ ਇਹਨਾਂ ਲਈ ਹਾਂ ਦਾ ਨਾਅਰਾ ਜ਼ਰੂਰ ਮਾਰਿਆ ਕਰੋ ਵੀ ਸਾਨੂੰ ਕਿਸ ਚੀਜ਼ ਦੀ ਲੋੜ ਆ। ਐਡੇ ਤਾਂ ਮਤਲਬ ਕਿ ਪਲੇਅਰ ਭੁੱਖੇ ਵੀ ਨਹੀਂ ਹੈਗੇ ਵੀ ਐਂ ਕਹਿਣਗੇ ਸਾਨੂੰ ਪੈਸੇ ਦਿਓ, ਪੈਸੇ ਨਹੀਂ ਅਸੀਂ ਮੰਗਦੇ ਕਿਸੇ ਤੋਂ। ਇਹਨਾਂ ਨੂੰ ਡਾਈਟ ਲਵਾ ਦਿਓ, ਕੋਈ ਗੱਲ ਨਹੀਂ, ਬਕਾਇਦਾ ਸਾਨੂੰ ਸਮਾਨ ਦੱਸ ਦਾਂਗੇ ਅਸੀਂ ਕੀ ਲਿਆਉਣਾ। ਕੋਈ ਬੰਦਾ ਆਈਂ ਕਹਦੇ ਸਾਨੂੰ 1000 ਰੁਪਏ ਦਾ, 1500 ਦਾ ਸਮਾਨ ਚੁਕਾਉਣੇ ਹਨਾ, 2000 ਦਾ ਚੁਕਾਉਣੇ, ਇੰਨੇ ਕੁ ਨਾਲ ਹੀ ਇਹ ਬੰਦੇ ਆਪਦੀ ਡਾਈਟ ਮਿਲੀ ਜਾਊਗੀ, ਨਾਲ ਨਾਲ ਗੇਮ ਲਾਈ ਜਾਣਗੇ।
ਇੱਕ ਇਹ ਦੱਸੋ ਵੀ ਵੇਟ ਕਿਹੜੇ ਕਿਹੜੇ ਤੁਸੀਂ ਖਿਡਾ ਰਹੇ ਹੋ ਹੁਣ ਇੱਥੇ?
ਵੇਟ ਆਪਣੇ ਤਕਰੀਬਨ ਚ 65 ਵਾਲੇ ਨੇ, 75 ਵਾਲੇ ਵੀ ਨੇ ਤੇ 55 ਵਾਲੀ ਟੀਮ ਵੀ ਆ, ਠੀਕ ਹੈ।
ਠੀਕ ਹੈ।
ਤੇ ਕਦੇ ਓਪਨ ਵਾਲੇ ਮਿਹਨਤ ਵੀ ਲਾਉਂਦੇ ਨੇ ਮੁੰਡੇ, ਆਪਣੇ ਕੋਲ ਬਾਹਰੋਂ ਵੀ ਆਏ ਨੇਗੇ।
ਕੋਚਿੰਗ ਤੁਸੀਂ ਛੋਟੀ ਟੀਮਾਂ ਨੂੰ ਦੇ ਰਹੇ ਹੋ ਹੁਣ 75 ਤੱਕ?
ਹਾਂ, 75 ਤੱਕ ਆ ਜਾਂਦੇ ਨੇ, ਮਤਲਬ ਕਿ 65 ਵਾਲੇ, 55 ਵਾਲੇ, 75 ਵਾਲੇ, ਵਿੱਚ ਓਪਨ ਵਾਲੇ ਥੋੜੇ ਜਿਹੇ ਲਾ ਲੈਂਦੇ ਨੇ, ਜਿੱਦਾਂ ਬਾਹਰੋਂ ਆਪਣੇ ਕੋਲੇ ਹਾਕਮ ਵਾਲੀ ਤੋਂ ਨੇ ਪਲੇਅਰ, ਤੇ ਇੱਕ ਆਪਣੇ ਕੋਲੇ ਸਰਦਾਰੇ ਵਾਲੇ ਤੋਂ ਆ ਪਲੇਅਰ, ਇੱਕ ਆਪਣੇ ਕੋਲੇ ਬੁਢਲਾਡੇ ਕੋਲੋਂ ਫੁੱਲੋ ਵਾਲੇ ਡੋਗਰੇ ਦੇ ਆ, ਇੱਕ ਆਪਣੇ ਕੋਲੇ ਅੱਕਾ ਵਾਲੀ ਦੇ ਨੇਗੇ।
ਪਿੰਡ ਦੇ ਆ ਕਿ ਬਾਹਰੋਂ ਵੀ ਨੇ ਹੁਣ? ਠੀਕ ਹੈ।
ਇਹ ਮੁੰਡੇ ਆਪਣੇ ਕੋਲੇ ਬਾਹਰੋਂ ਨੇ, ਬਟ ਸਾਡਾ ਐ ਨਹੀਂ ਹੈਗਾ ਵੀ ਬਾਹਰਲੇ ਨੂੰ ਸੱਦੀਏ, ਇਹਨਾਂ ਦੀਆਂ ਰਿਸ਼ਤੇਦਾਰੀਆਂ ਸੀ, ਸਾਨੂੰ ਥੋੜਾ ਜਿਹਾ ਰੋਟੀ ਪਾਣੀ ਦਾ ਔਖਾ ਹੁੰਦਾ ਹਨਾ।
ਠੀਕ ਹੈ, ਠੀਕ।
ਪੈਣ ਦਾ ਪ੍ਰਬੰਧ ਸਾਡੇ ਕੋਲੇ, ਨਹਾਉਣ ਦਾ ਪ੍ਰਬੰਧ ਸਾਰਾ ਕੁਝ A to Z ਹੈਗਾ, ਬਟ ਸਾਨੂੰ ਰੋਟੀ ਦੀ ਪ੍ਰੋਬਲਮ ਸੀ, ਤਾਂ ਕਰਕੇ ਇਹਨਾਂ ਤਿੰਨ ਚਾਰ ਇੱਥੇ ਰਿਸ਼ਤੇਦਾਰੀਆਂ ਸੀ, ਉਹ ਲੈ ਆਉਂਦੇ ਨੇ ਨਾ। ਅਸੀਂ ਬਾਹਰਲਿਆਂ ਨੂੰ ਊਂ ਦਿੰਨੇ ਆ ਮੌਕਾ ਵੀ ਸਾਰਾ ਪਿੰਡ ਆਓ, ਸਾਡੇ ਨਾਲ ਮਿਹਨਤ ਲਾਓ, ਪ੍ਰੈਕਟਿਸ ਲਾਓ, ਅਸੀਂ ਤੁਹਾਨੂੰ ਫ੍ਰੀ ਕੋਚਿੰਗ, ਫ੍ਰੀ ਸਾਰਾ ਕੁਝ ਨਹਾਉਣ ਦਾ ਹਨਾ, ਡਾਈਟ ਵੀ ਤੁਹਾਨੂੰ ਮੰਨ ਕੇ ਤੁਹਾਡੀ ਆਪਦੀ ਮਿਹਨਤ ਆ, ਜਿੰਨੇ ਪਾ ਦੋਗੇ ਉਨੀ ਤੁਹਾਨੂੰ ਡਾਈਟ।
ਹਾਂ, ਉਨੀ ਡਾਈਟ।
ਠੀਕ ਹੈ, ਆਪਾਂ ਸਾਰੇ ਪਿੰਡ ਨੂੰ ਓਪਨ ਸੱਦਾ ਵੀਰੇ, ਸਾਰੇ ਆਓ, ਸਾਰਾ ਪਿੰਡ ਆ ਕੇ ਇੱਥੇ ਪ੍ਰੈਕਟਿਸ ਲਾਓ, ਕੋਈ ਵੀ ਲਾਓ, ਮਿਹਨਤ ਲਾਓ, ਮਿਹਨਤ ਲਈ ਕਿਸੇ ਨੂੰ ਕੋਈ ਜਵਾਬ ਨਹੀਂ, ਦੋਨੇ ਟਾਈਮ ਲਾਓ ਸਾਡੇ ਨਾਲ, ਕੋਈ ਵੀ ਰੁਪਈਆ ਨਹੀਂ, ਕੋਈ ਕੋਚਿੰਗ ਦਾ ਕੋਈ ਪੈਸਾ ਨਹੀਂ ਗਾ, ਕੋਈ ਖਰਚਾ ਨਹੀਂ ਲੈਣਾ ਆਪਾਂ ਤੁਹਾਡੇ ਤੋਂ।
ਚਲੋ ਦੋਸਤੋ, ਤੁਸੀਂ ਦੇਖੀ ਵੀਡੀਓ ਝੁਨੀਰ ਪਿੰਡ ਦੀ ਹਨਾ, ਤਾਂ ਭਰਾ ਹੋਰੀ ਇੰਨੀ ਮਿਹਨਤ ਕਰ ਰਹੇ ਹਨਾ, ਤਾਂ ਮੈਂ ਵੀ ਗੁਜ਼ਾਰਿਸ਼ ਕਰਦਾ ਆਪਣੇ ਪਿੰਡ ਵਾਸੀਆਂ ਨੂੰ ਤੇ ਜਿੰਨਾ ਤੱਕ ਸਾਡੀ ਵੀਡੀਓ ਪਹੁੰਚ ਰਹੀ ਹੈ ਨਾ, ਵੀ ਸਾਡੇ ਵੀ ਇਹ ਪਲੇਅਰਾਂ ਦੀ ਜ਼ਰੂਰ ਮਦਦ ਜ਼ਰੂਰ ਕਰੋ ਬਈ। ਇਹਨਾਂ ਨੂੰ ਕੋਈ ਪੈਸੇ ਦੀ ਲੋੜ ਨਹੀਂ ਗੀ, ਸਿਰਫ ਡਾਈਟਾਂ ਤੱਕ ਆ ਹਨਾ, ਵੀ ਆਪਦੀ ਖੁਰਾਕ ਆ ਲੈਣ ਤੇ ਆਪਦੀ ਮਿਹਨਤ ਕਰਨ ਨਾ, ਕਬੱਡੀ ਖੇਡਣ ਚੰਗੀ ਆ। ਜਿਵੇਂ ਭਰਾ ਨੇ ਦੱਸਿਆ ਕਿ ਝੁਨੀਰ ਪਿੰਡ ਦੇ ਨਹੀਂਗੇ, ਦੂਰੋਂ ਨੇੜੋਂ ਵੀ ਆਏ ਹੋਏ ਨੇ ਨਾ ਇੱਥੇ ਕੈਂਪ 'ਚ। ਤਾਂ ਸਾਡੀ ਇਹ ਬੇਨਤੀ ਹੈ, ਸਾਡੀ ਜਿੱਥੇ ਤੱਕ ਵੀਡੀਓ ਸ਼ੇਅਰ ਜ਼ਰੂਰ ਕਰਿਓ, ਵਧੀਆ ਵੀਡੀਓ ਪਹੁੰਚੇ ਸਾਡੀ ਜਿੱਥੇ ਤੱਕ ਹਨਾ, ਤਾਂ ਜੋ ਕਿ ਇਹਨਾਂ ਦੀ ਮਦਦ ਹੋ ਸਕੇ। ਧੰਨਵਾਦ ਜੀ। ਜਿਹੜੀ ਕੋਈ ਹੋਈ ਹਨਾ।